ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਰਹਿੰਦੇ ਖੁੰਦੇ ਨਿੰਦਕਾ ਮਾਰਿਅਨ ਕਰ ਆਪੇ ਆਹਰ। ਸੰਤ ਸਹਾਈ ਨਾਨਕਾ ਵਰਤੈ ਸਭ ਜਾਹਰ। ਮਹੱਲਾ ਪੰਜਵਾਂ। ਮੁੰਡੋ ਭੁੱਲੇ ਮੁੰਡ ਥੇ ਤੇ ਕਿੱਥੈ ਪਾਇਨ ਹੱਥ ਤਿੰਨੈ ਮਾਰੇ ਨਾਨਕਾ। ਜੇ ਕਰਨ ਕਰਨ ਸਮਰੱਥ। ਪੌੜੀ ਮਹੱਲਾ ਪੰਜਵਾਂ। ਲੈ ਫਾਹੀ ਰਾਤੀ ਤੁਰੈ ਪ੍ਰਭ ਜਾਣੈ ਪ੍ਰਾਣੀ, ਤੱਕੈ ਨਰ ਪਰਾਈਆਂ ਲੋਕ ਅੰਦਰ ਠਾਣੀ। ਸੰਨੀ ਦੇਨ ਵਿਖਮ ਥਾਏ ਮਿੱਠਾ ਮਦਮਾਣੀ, ਕਰਮੀ ਆਪੋ ਆਪਣੀ ਆਪੇ ਪਛਤਾਣੀ। ਅਜਰਾਇਲ ਫਰਿਸ਼ਤਾ ਤਿਲ ਪੀੜੇ ਕਹਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਉਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਇਹ ਤੇਹਾ ਹੋਂ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਗੋੜੀ ਕੀ ਵਾਰ ਦਾ ਲੜੀਵਾਰ ਦਾ 27 ਨੰਬਰ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 315 ਅੰਗ ਤੇ ਸੁਸ਼ੋਭਿਤ ਹੈ। ਅੱਜ ਨਿੰਦਕ ਦੀ ਦੁਰਦਸ਼ਾ ਦੱਸਦੇ ਹਨ ਸਤਿਗੁਰੂ ਬੜੇ ਪਿਆਰੇ ਸ਼ਬਦਾਂ 'ਚ, ਪੂਰੇ ਦਾ ਪੂਰਾ ਸ਼ਬਦ ਹੀ ਸ਼ਲੋਕ ਮਹੱਲਾ ਤੇ ਪੌੜੀ, ਪੌੜੀ ਦੇ ਨਾਲ ਸੰਕੇਤਕੀ ਵੀ ਆਇਆ ਹੈ ਮਹੱਲਾ ਪੰਜਵਾਂ, ਜਾਂ ਪੌੜੀ ਪੰਜਵੀਂ ਵੀ ਪੜ੍ਹ ਸਕਦੇ ਹਾਂ, ਕਿਉਂਕਿ ਮਹੱਲਾ ਪੜਾਂਗੇ ਤਾਂ ਕਲੀਅਰ ਹੋ ਜਾਂਦਾ ਹੈ। ਤੇ ਤਿੰਨੋਂ ਦੇ ਤਿੰਨੋਂ ਹੀ ਗੁਰੂ ਅਰਜਨ ਦੇਵ ਜੀ ਦੇ ਉਚਾਰਨ ਕੀਤੇ ਹੋਏ ਨੇ, ਠੀਕ ਹੈ। ਇਸ ਲਈ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਆਓ ਵਿਚਾਰ ਨਾਲ ਜੁੜੀਏ। ਸ਼ਲੋਕ ਮਹੱਲਾ ਪੰਜਵਾਂ। ਰਹਿੰਦੇ ਖੁੰਦੇ ਨਿੰਦਕ ਮਾਰਣ ਕਰ ਆਪੇ ਆਹਰ। ਕਹਿੰਦੇ ਭਾਈ ਪਹਿਲਾਂ ਤਾਂ ਮਨੁੱਖ ਜ਼ਿੰਦਗੀ 'ਚ ਆਪ ਹੀ ਆਪਣੇ ਘਾਣ ਕਰਦਾ ਹੈ। ਜਿਵੇਂ ਗੁਰਬਾਣੀ ਨੇ ਕਿਹਾ ਨਾ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਕਹਿੰਦੇ ਕਾਜ ਜੇ ਆਪ ਸਵਾਰਨਾ ਤੇ ਵਿਗਾੜਦਾ ਵੀ ਤੂੰ ਆਪ ਹੈ ਭਾਈ। ਨਿੰਦੋ ਨਿੰਦੋ ਲੋਕ ਮੋਕੋ ਨਿੰਦੋ, ਬਾਬਾ ਕਬੀਰ ਸਾਹਿਬ ਕਹਿੰਦੇ ਮੈਨੂੰ ਨਿੰਦੋ। ਔਖਦ ਸਭੇ ਕੀਤੇ ਨਿੰਦਕ ਕਾ ਦਾਰੂ ਨਾਏ। ਕਹਿੰਦੇ ਹੋਰ ਸਾਰੀਆਂ ਦਵਾਈਆਂ ਨੇ ਪਰ ਇੱਕ ਦਵਾਈ ਨਹੀਂ ਹੈ, ਨਿੰਦਕ ਦਾ ਕੋਈ ਇਲਾਜ ਨਹੀਂ, ਲਾ ਇਲਾਜ ਹੈ। ਨਿੰਦਕ ਲਾ ਇਲਾਜ ਹੈ, ਨਿੰਦਕ ਦਾ ਕੋਈ ਇਲਾਜ ਨਹੀਂ ਹੈ। ਤੇ ਮੇਰੇ ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਪਹਿਲਾਂ ਤਾਂ ਇਹ ਨਿੰਦਾ ਕਰਦਾ ਹੈ, ਆਪ ਦਾ ਘਾਣ ਆਪ ਹੀ ਕਰ ਲੈਂਦਾ ਹੈ।
ਫਿਰ ਰਹਿੰਦੀ ਗੱਲ ਰਹਿੰਦੇ ਖੁੰਦੇ ਨਿੰਦਕ ਮਾਰਨ, ਤੇ ਰਹਿੰਦੀ ਜੇ ਥੋੜ੍ਹੀ ਬਹੁਤੀ ਉਹਨਾਂ ਕੋਲ ਕਮੀ ਬਚ ਜਾਂਦੀ ਹੈ ਤੇ ਸਤਿਗੁਰੂ ਕਹਿੰਦੇ ਨੇ ਉਹ ਹੋਰ ਨਿੰਦਿਆ ਕਰਕੇ ਆਪਣਾ ਆਪ ਕਬਾੜਾ ਕਰਕੇ ਆਪੇ ਆਹਰ ਆਪਣੇ ਉੱਦਮ ਦੇ ਨਾਲ ਮੇਰਾ ਸਤਿਗੁਰੂ ਆਪ ਨਿੰਦਕਾਂ ਨੂੰ ਮਾਰ ਦਿੰਦਾ ਹੈ। ਕਿਉਂਕਿ ਉਹਨਾਂ ਨੇ 24 ਘੰਟੇ ਨਿੰਦਿਆ ਕਰਨੀ ਹੈ, ਮਾੜਾ ਸੋਚਣਾ ਹੈ, ਮਾੜਾ ਹੀ ਕਰਨਾ ਹੈ, ਮਾੜਾ ਹੀ ਤੱਕਣਾ ਹੈ, ਕਦੇ ਭਲਾ ਨਹੀਂ ਤੱਕਦੇ। ਕਹਿੰਦੇ ਉਹ ਆਪ ਮਰ ਜਾਂਦੇ ਨੇ ਆਪਣੇ ਕਰਮਾਂ ਕਰਕੇ। ਜੇ ਕਿਧਰੇ ਮਾੜੀ ਮੋਟੀ ਅੱਛਾਈ ਬਚੀ ਹੁੰਦੀ ਹੈ, ਉਹਨਾਂ ਦੀ ਨਿੰਦਿਆ ਦੀ ਬਦੌਲਤ ਉਹ ਵੀ ਖਤਮ ਹੋ ਜਾਂਦੀ ਹੈ। ਸੰਤ ਸਹਾਈ ਨਾਨਕਾ ਵਰਤੈ ਸਭ ਜਾਹਰ। ਸੰਤ ਸਹਾਈ ਨਾਨਕਾ, ਹੇ ਨਾਨਕ ਆਪਣੇ ਭਗਤ ਜਨਾਂ ਦਾ, ਸੰਤ ਸਹਾਈ ਭਾਵ ਭਗਤ ਜਨਾਂ ਦਾ ਰਾਖਾ ਵੀ ਤੂੰ ਆਪ ਹੈ। ਵਰਤੈ ਸਭ ਜਾਹਰ, ਜਾਹਰ ਹੋ ਕੇ ਵਰਤਦਾ ਵੀ ਤੂੰ ਆਪ ਹੈ, ਹੋਰ ਕੋਈ ਨਹੀਂ ਵਰਤਦਾ। ਤੇ ਤੂੰ ਹੀ ਬਣਾਉਣਾ ਹੈ, ਤੂੰ ਹੀ ਆਪਣੇ ਭਗਤਾਂ ਦੀ ਪੈਜ ਰੱਖਦੇ, ਜਿਹੜੇ ਉਹਦੀ ਨਿੰਦਿਆ ਕਰਦੇ ਨੇ ਉਹਨਾਂ ਦੀ ਇੱਜ਼ਤ ਵੀ ਤੂੰ ਹੀ ਗਵਾ ਦਿੰਦਾ ਹੈ ਆਪਣੇ ਉੱਦਮ ਦੇ ਨਾਲ। ਮਹੱਲਾ ਪੰਜਵਾਂ। ਮੁੰਡੋ ਭੁੱਲੇ ਮੁੰਡ ਤੇ ਕਿੱਥੈ ਪਾਇਣ ਹੱਥ। ਮੁੰਡੋ ਭੁੱਲੇ ਮੁੰਡ ਤੇ, ਗੁਰਬਾਣੀ 'ਚ ਮੁੱਢ ਸ਼ਬਦ ਹੁੰਦਾ ਹੈ, ਪਰ ਇੱਥੇ punjabi ਆਪਾਂ ਗੱਲ ਕਰ ਲਈਏ ਤੇ ਮੁੱਢ ਸ਼ਬਦ ਹੁੰਦਾ ਹੈ, ਪਰ ਇੱਥੇ ਮੁੰਡ ਆਇਆ, ਮੁੰਡੋ ਭੁੱਲੇ ਮੁੰਡ ਤੇ। ਕਹਿੰਦੇ ਜਿਹੜੇ ਮੁੱਢ ਤੋਂ ਹੀ ਭੁੱਲ ਗਏ ਨੇ, ਭਾਵ ਜਮਾਂਦਰੂ ਹੀ ਜਿਹਨਾਂ ਨੇ ਨਿੰਦਿਆ ਕਰਨੀ ਸਿੱਖੀ ਹੈ, ਮਾਂ-ਬਾਪ ਤੋਂ ਕਹਿ ਲਈਏ, ਆਪਣੇ ਵੱਡੇ ਵਡੇਰਿਆਂ ਤੋਂ ਕਹਿ ਲਈਏ, ਤੇ ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਨੇ ਮੁੱਢ ਤੋਂ ਹੀ ਨਿੰਦਿਆ ਚੁਗਲੀ ਕਰਨੀ ਸਿੱਖ ਲਈ, ਕਹਿੰਦੇ ਮੁੰਡੋ ਭੁੱਲੇ ਮੁੰਡ ਤੇ, ਜਿਹੜੇ ਮੁੱਢ ਤੋਂ ਹੀ ਭੁੱਲੇ ਬੈਠੇ ਨੇ ਸਤਿਗੁਰੂ ਨੂੰ, ਤੇ ਭਾਵ ਉਹ ਕਿੱਥੇ ਪਾਇਣ ਹੱਥ, ਫਿਰ ਉਹਨਾਂ ਨੂੰ ਬਚਾਉਣ ਵਾਲਾ ਕੌਣ ਹੈ, ਕਿਹੜਾ ਹੱਥ ਪਾਉਣ ਵਾਲਾ ਹੈ। ਇੰਝ ਕਹਿ ਲਈਏ ਨਾ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ, ਫਿਰ ਉਹ ਤਿਨਕਾ ਵੀ ਉਹਨਾਂ ਜੋਗਾ ਨਹੀਂ ਰਹਿੰਦਾ। ਤਿੰਨੈ ਮਾਰੇ ਨਾਨਕਾ ਜੇ ਕਰਨ ਕਾਰਨ ਸਮਰੱਥ। ਜਿਹੜਾ ਕਹਿੰਦੇ ਮੁੱਢ ਤੋਂ ਭੁੱਲ ਗਿਆ, ਸਤਿਗੁਰੂ ਨਿੰਦਿਆ ਕਰਦਾ, ਚੁਗਲੀ ਕਰਦਾ ਹੈ, ਤੇ ਮੁੱਢ ਤੋਂ ਹੀ ਮਾਰ ਪੈ ਗਈ। ਤਿੰਨੈ ਮਾਰੇ ਨਾਨਕਾ, ਉਹਨਾਂ ਨੂੰ ਫਿਰ ਮਾਰ ਪੈਂਦੀ ਹੈ। ਹੇ ਨਾਨਕ ਮਾਰ ਪੈਂਦੀ ਹੈ। ਕਰਨ ਜੇ ਕਰਨ ਕਾਰਨ ਸਮਰੱਥ, ਉਹ ਜਿਹੜਾ ਮੇਰਾ ਨਾਨਕ ਅਕਾਲ ਪੁਰਖ ਹੈ ਨਾ, ਕਰਨ ਦੇ ਕਾਰਨ ਦੇ ਸਮਰੱਥ ਹੈ, ਹਰੇਕ ਪਾਵਰਾਂ ਦਾ ਮਾਲਕ ਹੈ। ਕਹਿੰਦੇ ਭਾਈ ਜਦੋਂ ਉਹਨੇ ਮਾਰ ਮਾਰ ਦਿੱਤੀ ਫਿਰ ਬਚਾਉਣ ਵਾਲਾ ਕੋਈ ਨਹੀਂ ਹੈ। ਜਦ ਬੇੜੀ 'ਚ ਹੀ ਛੇਕ ਹੋ ਜਾਏ, ਆਪਣੇ ਹੀ ਛੇਕ ਕਰਦੇ ਤੇ ਡੁੱਬੇਗਾ ਤਾਂ। ਤੇ ਸਤਿਗੁਰੂ ਕਹਿੰਦੇ ਨੇ ਜਿਹੜੀ ਬੇੜੀ ਹੈ ਕਬੀਰ ਉਹ ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਈ, ਨਿੰਦਕ ਦੀ ਐਸੀ ਗਤ ਹੈ।
ਕਹਿੰਦੇ ਜ਼ਿੰਦਗੀ 'ਚ ਵਿਚਰਦਿਆਂ ਹੋਇਆਂ ਨਿੰਦਿਆ ਕਰਦਾ ਕਰਦਾ ਆਪਣੀ ਬੇੜੀ 'ਚ ਆਪ ਹੀ ਸੁਰਾਖ ਕਰ ਲੈਂਦਾ ਹੈ। ਜਿਹੜਾ ਬੰਦਾ ਆਪ ਹੀ ਡੁੱਬ ਰਿਹਾ ਹੋਵੇ ਉਹਨੂੰ ਕੋਈ ਕੀ ਕਹੇਗਾ। ਕਬੀਰ ਹੱਥ ਦੀਪ ਕੂਏ ਪਰੇ, ਹੱਥ 'ਚ ਦੀਪਕ ਦੀਵਾ ਹੋਵੇ, ਲਾਈਟ ਹੋਵੇ, ਫਿਰ ਵੀ ਖੂਹ 'ਚ ਡਿੱਗੇ ਤਾਂ ਉਹਨੂੰ ਕੀ ਕਵਾਂਗੇ। ਤੇ ਸਤਿਗੁਰੂ ਨੇ ਸਾਫ਼ ਲਫ਼ਜ਼ ਕਿਹਾ ਹੈ, ਕਹਿੰਦੇ ਸਾਰੀਆਂ ਚੀਜ਼ਾਂ ਦਾ ਇਲਾਜ ਹੈ ਪਰ ਨਿੰਦਕ ਦਾ ਕੋਈ ਇਲਾਜ ਨਹੀਂ ਹੈ। ਨਿੰਦਿਆ ਕਰ ਪਰ ਮਲ ਧੋਵੈ, ਪਰਾਈ ਨਿੰਦਿਆ ਕਰਕੇ ਪਰਾਈ ਮੈਲ ਧੋਂਦਾ। ਹੁਣ ਇਹ ਸਮਝ ਲਈ ਵੀ ਨਿੰਦਕ ਪਰਾਈ ਮੈਲ ਕਿਵੇਂ ਧੋਂਦਾ ਹੈ। ਕੀ ਪਤਾ ਅਸੀਂ ਵੀ ਉਹਨਾਂ ਕੈਟਾਗਰੀ 'ਚ ਹੀ ਹੋਈਏ, ਨਿੰਦਕ ਅਸੀਂ ਵੀ ਹੋਈਏ, ਕਿਉਂਕਿ ਨਿੰਦਿਆ ਜ਼ਬਾਨ ਤੋਂ ਬੋਲਣ ਨੂੰ ਹੀ ਨਹੀਂ ਕਿਹਾ ਸਤਿਗੁਰੂ ਨੇ। ਕਿਹਨੂੰ ਕਿਹਾ ਪੌੜੀ ਦੇ ਵਿੱਚ ਕਲੀਅਰ ਕਰਨਗੇ। ਪੌੜੀ ਪੰਜਵੀਂ, ਕਈ ਵੀਰ ਇਹਨੂੰ ਪੌੜੀ ਪੰਜਵੀਂ ਕਹਿ ਦਿੰਦੇ, ਕਈ ਮਹੱਲਾ ਕਹਿ ਦਿੰਦੇ। ਜੇ ਦਾਸ ਦਾ ਇਹੀ ਬੇਨਤੀ ਹੈ ਵੀ ਜਿਵੇਂ ਆਪਾਂ ਇੱਥੇ ਕਵਾਂਗੇ ਜੀ ਮਹੱਲਾ ਨਹੀਂ ਲਾ ਸਕਦੇ, ਤੇ ਫਿਰ ਜਦੋਂ ਮੰਮੇ ਦੇ ਪਿੱਛੇ ਦੋ ਬਿੰਦੀਆਂ ਆਉਂਦੀਆਂ, 768 ਵਾਰ ਦੇ ਕਰੀਬਨ ਇਸ ਲਫ਼ਜ਼ ਪ੍ਰਯੋਗ ਹੁੰਦਾ ਹੈ ਪੂਰੀ ਗੁਰਬਾਣੀ 'ਚ। ਮਹੱਲੇ ਦੇ ਨਾਲ ਦੋ ਬਿੰਦੀਆਂ ਹੁੰਦੀਆਂ ਨੇ ਮੰਮੇ ਦੇ ਨਾਲ, ਉਹਨੂੰ ਫਿਰ ਆਪਾਂ ਮਹੱਲਾ ਕਿਉਂ ਬੋਲਦੇ, ਮੰਮਾ ਦੋ ਬਿੰਦੀਆਂ ਕਿਉਂ ਨਹੀਂ ਬੋਲਦੇ? ਇੱਥੇ ਉਚਾਰਨ ਸਪਸ਼ਟੀਕਰਨ ਵਾਸਤੇ ਮਹੱਲਾ ਲਾ ਸਕਦੇ ਹਾਂ, ਕਿਉਂਕਿ ਪੰਜਵੇਂ ਪਾਤਸ਼ਾਹ ਦੀ ਬਾਣੀ ਹੈ। ਪੌੜੀ ਮਹੱਲਾ ਪੰਜਵਾਂ ਵੀ ਬੋਲਦਾ ਮੈਂ ਕੱਲ੍ਹ ਤਾਂ ਵੀ ਕੋਈ ਦਿੱਕਤ ਨਹੀਂ ਹੈ, ਕਿਉਂਕਿ that's good ਹੈ, ਵਿਊ ਕਲੀਅਰ ਹੋ ਜਾਂਦਾ ਸੁਣਨ ਵਾਲੇ ਦਾ। ਪੰਜਵੇਂ ਪਾਤਸ਼ਾਹ ਦੀ ਹੀ ਪੌੜੀ ਹੈ। ਲੈ ਫਾਹੇ ਰਾਤੀ ਤੁਰਹਿ ਪ੍ਰਭ ਜਾਣੈ ਪ੍ਰਾਣੀ। ਲੈ ਫਾਹੇ ਰਾਤੀ ਤੁਰਹਿ, ਕਹਿੰਦੇ ਫਾਹੇ ਲੈਣ ਲਈ ਰਾਤ ਨੂੰ ਤੁਰ ਪੈਂਦਾ ਹੈ। ਬੁਰੇ ਕੰਮ ਕੋ ਉਠ ਖਲੋਇਆ ਨਾਮ ਕੀ ਬੇਲਾ ਪਹਿ ਪਹਿ ਸੋਇਆ। ਕਹਿੰਦੇ ਬੁਰੇ ਕੰਮ ਲਈ ਤਾਂ ਸਾਰੀ ਰਾਤ ਵੀ ਤੁਰ ਪੈਂਦਾ ਹੈ, ਜਾਗ ਪੈਂਦਾ ਹੈ। ਪਰ ਸਤਿਗੁਰੂ ਕੀ ਕਹਿ ਰਹੇ ਨੇ? ਲੈ ਫਾਹੇ ਰਾਤੀ ਤੁਰੈ, ਫਾਹਾ ਲੈਣ ਲਈ ਰਾਤ ਨੂੰ ਤੁਰ ਪੈਂਦਾ ਹੈ। ਕਿਹੜਾ ਫਾਹਾ ਹੈ? ਪ੍ਰਭ ਜਾਣੈ ਪ੍ਰਾਣੀ। ਪਰ ਮਨੁੱਖ ਨੂੰ ਨਹੀਂ ਪਤਾ, ਪਰ ਨਿਰੰਕਾਰ ਤਾਂ ਪ੍ਰਾਣੀ ਦੀਆਂ ਹਰਕਤਾਂ ਜਾਣਦਾ। ਜਿਵੇਂ ਮਾਂ-ਬਾਪ ਨੂੰ ਬੱਚੇ ਦੀਆਂ ਹਰਕਤਾਂ ਪਤਾ ਲੱਗ ਜਾਂਦੀਆਂ ਨੇ, ਇੰਜ ਕਹਿ ਲਈਏ ਮਾਂ-ਬਾਪ ਕਹਿੰਦਾ ਨਾ, ਆਪਾਂ ਵਿਦਵਾਨਾਂ ਤੋਂ ਸੁਣਿਆ ਵੀ ਬੱਚੇ ਦੇ ਪੈਰ ਤਾਂ ਪਾਲਣੇ 'ਚ ਦਿਖ ਜਾਂਦੇ ਨੇ। ਸਤਿਗੁਰੂ ਕਹਿੰਦੇ ਨੇ ਕਈ ਵਾਰੀ ਉਹ ਵੀ ਨਹੀਂ ਦਿਖਦੇ, ਪਰ ਨਿਰੰਕਾਰ ਨੂੰ ਹਰੇਕ ਦੇ ਦਿਖ ਜਾਂਦੇ ਨੇ। ਮਾਂ ਬਾਪ ਨੂੰ ਹੋ ਸਕਦਾ ਧੋਖਾ ਵੀ ਹੋ ਜਾਏ, ਪਰ ਨਿਰੰਕਾਰ ਨੂੰ ਕਿਸੇ ਦਾ ਧੋਖਾ ਨਹੀਂ। ਦਾਸ ਅੱਜ ਗੁਰੂ ਦੀ ਹਜ਼ੂਰੀ 'ਚ ਕਹਿੰਦਾ ਹੈ, ਸਤਿਗੁਰੂ ਜਿਹਨੂੰ ਜਿੰਨਾ ਜ਼ਰੂਰਤ ਹੈ ਸਤਿਗੁਰੂ ਉਨਾ ਉਹਨੂੰ ਰਿਜ਼ਕ ਦੇ ਦਿੰਦਾ ਹੈ। ਗੁਰਬਾਣੀ ਦੀ ਤੁਕ ਹੈ ਨਾ, ਪਹਿਲੋਂ ਦੇਤਾ ਰਿਜ਼ਕ ਸੰਬਾਹਾ, ਪਿੱਛੋਂ ਦੇਤਾ ਜੰਤ ਉਪਾਹਾ, ਪਹਿਲਾਂ ਰਿਜ਼ਕ ਬਣਾਉਂਦਾ ਹੈ। ਅੱਜ ਦਾਸ ਗੁਰੂ ਦੀ ਹਜ਼ੂਰੀ 'ਚ ਖੁਦ ਦੇ ਪ੍ਰੈਕਟੀਕਲ ਲਾਈਫ ਐਕਸਪੀਰੀਅੰਸ ਚੋਂ ਕਹਿੰਦਾ, ਸਤਿਗੁਰੂ ਦੀ ਬਾਣੀ ਐਡੀ ਹੈ, ਇਹਨੂੰ 1000 ਗੁਣਾ ਛੱਡੋ, 10,000 ਕਰੋੜਾਂ ਹਜ਼ਾਰ ਗੁਣਾ ਕਹੋਗੇ ਤਾਂ ਵੀ ਗੁਰਬਾਣੀ ਸੱਚ ਹੈ। ਪਹਿਲਾਂ ਰਿਜ਼ਕ ਬਣਾ ਦਿੰਦਾ ਮਨੁੱਖ ਦੀ ਘਾੜਤ ਸ਼ੁਰੂ ਹੋਣ ਤੋਂ ਪਹਿਲਾਂ।
ਘੜੇਂਦਿਆਂ 6 ਮਾਹ, ਤੁੜੰਦਿਆਂ ਇੱਕ ਨੂੰ। ਸਤਿਗੁਰੂ ਕਹਿੰਦੇ ਨੇ ਬੱਚੇ ਦੀ ਘਾੜਤ ਮਾਂ ਦੇ ਉਦਰ ਚ 6 ਮਹੀਨੇ ਲੱਗ ਜਾਂਦੇ ਆ ਬਣਨ ਨੂੰ, ਤੁੜਨ ਨੂੰ ਟਾਈਮ ਨਹੀਂ ਲੱਗਦਾ। ਪਰ ਉਹ 6 ਮਹੀਨੇ ਜਦੋਂ ਘਾੜਤ ਇਹਦੀ ਹੁੰਦੀ ਹੈ, ਉਸ ਤੋਂ ਪਹਿਲਾਂ ਇਹਦਾ ਰਿਜ਼ਕ ਲਿਖ ਦਿੱਤਾ ਗਿਆ, ਇਹਦੀ ਮੌਤ ਲਿਖ ਦਿੱਤੀ ਗਈ ਹੈ। ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਕਹਿੰਦੇ ਮਾਂ ਸਮਝਦੀ ਹੈ ਪੁੱਤ ਮੇਰਾ ਵੱਡਾ ਹੋ ਰਿਹਾ ਹੈ, ਪਰ ਕਹਿੰਦੇ ਇਹ ਨਹੀਂ ਸਮਝਦੀ ਵੀ ਉਮਰ ਘਟ ਰਹੀ ਹੈ, 6 ਮਹੀਨੇ ਤਾਂ ਇਹਦੇ ਉਧਰ ਚ ਹੀ ਗਏ, 6 ਮਹੀਨੇ ਉਧਰ ਚ ਗਏ। ਸਾਇੰਸ ਅੱਜ ਇਹ ਕਹਿ ਰਹੀ ਹੈ ਵੀ 3 ਮਹੀਨਾ ਬੱਚਾ ਠਹਿਰੇ ਬਾਅਦ, 3 ਮਹੀਨੇ ਬਾਅਦ ਬੱਚੇ ਦੀ ਸੰਰਚਨਾ ਸ਼ੁਰੂ ਹੁੰਦੀ ਹੈ। ਸਾਇੰਸ ਅੱਜ ਕਹਿ ਰਹੀ ਹੈ, ਸਤਿਗੁਰੂ ਨੇ ਪਹਿਲਾਂ ਹੀ ਕਹਿ ਦਿੱਤਾ ਘੜੇਂਦਿਆਂ 6 ਮਾਹ, ਬਾਬਾ ਫਰੀਦ ਸਾਹਿਬ 6 ਮਹੀਨੇ ਲੱਗ ਜਾਂਦੇ ਨੇ ਪੂਰੀ ਦੀ ਪੂਰੀ ਸੰਰਚਨਾ ਕੰਪਲੀਟ ਹੋਣ ਨੂੰ 6 ਮਹੀਨੇ ਦਾ ਟਾਈਮ ਸਰਕਲ ਲੱਗਦਾ ਹੈ। ਸਾਇੰਸ ਅੱਜ ਪ੍ਰੂਫ ਕਰ ਰਹੀ ਹੈ, ਉਹ ਵੀ ਮਾਈਕਰੋਸਕੋਪ ਦੀ ਬਦੌਲਤ, ਪਰ ਸਤਿਗੁਰੂ ਨੇ ਤਾਂ ਪਹਿਲਾਂ ਹੀ ਬਾਣੀ 'ਚ ਕਹਿ ਦਿੱਤਾ। ਇਸ ਲਈ ਦਾਸ ਬਾਰ-ਬਾਰ ਬੇਨਤੀ ਕਰਦਾ ਹੈ, ਜਿੰਨਾ ਦੁੱਧ ਨੂੰ ਰੜਕ ਲਾਉਂਗੇ ਓਨਾ ਉਹਦੇ ਚੋਂ ਮੱਖਣ ਮਿਲ ਜਾਏਗਾ, ਜਿੰਨਾ ਗੁਰਬਾਣੀ ਨੂੰ ਰੜਕ ਲਾਉਂਗੇ ਓਨਾ ਗਿਆਨ ਮਿਲ ਜਾਏਗਾ। ਜਿੰਨਾ ਗੁਰਬਾਣੀ ਨੂੰ ਰੜਕ ਲਾਉਂਗੇ, ਦੁੱਧ ਚਾਹੀਦਾ ਦੁੱਧ ਮਿਲ ਜਾਏਗਾ, ਮੱਖਣ ਚਾਹੀਦਾ ਮੱਖਣ ਰੜਕ ਕੇ ਮਿਲ ਜਾਏਗਾ। ਜੇ ਹੁਣ ਮੇਰੇ ਵਰਗੇ ਨੂੰ ਰੜਕਣਾ ਹੀ ਨਹੀਂ ਆਉਂਦਾ, ਉਹਨੂੰ ਕੁਛ ਨਹੀਂ ਮਿਲੇਗਾ। ਵਿਚਾਰ ਤੋਂ ਵਾਂਝਾ ਨਾ ਜਾਂਦਾ ਹੋਇਆ, ਲੈ ਫਾਹੇ ਰਾਤੀ ਤੁਰੈ ਪ੍ਰਭ ਜਾਣੈ ਪ੍ਰਾਣੀ। ਕਿਉਂਕਿ ਕਹਿੰਦੇ ਬਚਪਨੇ ਤੋਂ ਬੱਚੇ ਨੂੰ ਸਿੱਖਿਆ ਜਿਹੋ ਜਿਹੀ ਮਿਲੀ ਹੁੰਦੀ ਹੈ, ਬੱਚਾ ਉਸ ਤਰ੍ਹਾਂ ਦਾ ਚੱਲਦਾ ਹੈ। ਕਹਿੰਦੇ ਰਾਤ ਨੂੰ ਜਾਗਦਾ ਬੁਰਾਇਆਂ ਦਾ, ਦੂਜਿਆਂ ਦਾ ਬੁਰਾ ਕਰਨ ਵਾਸਤੇ, ਪਰ ਉਹਨੂੰ ਇਹ ਨਹੀਂ ਪਤਾ ਨਿਰੰਕਾਰ ਸਭ ਕੁਝ ਜਾਣਦਾ ਹੈ। ਕੀ ਕੀ ਬੁਰਾਇਆ ਕਰਦਾ? ਤੱਕਹਿ ਨਾਰ ਪਰਾਈਆਂ ਲੁਕ ਅੰਦਰ ਠਾਣੀ। ਸਤਿਗੁਰੂ ਦਾ ਬੜਾ ਪਿਆਰਾ ਫਰਮਾਨ, ਜਿਹੜਾ ਇੰਜ ਕਹਿ ਲਈਏ ਸਾਡੇ ਲਈ ਬੜੀ ਕਰਾਰੀ ਚਪੇੜ ਹੈ। ਜੇ ਮੰਨੀਏ ਤਾਂ, ਨਾ ਮੰਨੀਏ ਤਾਂ ਫਿਰ ਦੁਨੀਆ ਤਾਂ ਬਣਾਈ ਦਿੰਦੀ ਇਸੇ ਤਰ੍ਹਾਂ ਦੇ ਨਾਲ। ਤੱਕੈ ਨਾਰ ਪਰਾਈਆਂ, ਕਹਿੰਦੇ ਵਾਸ਼ਨਾ ਦੇ ਅਧੀਨ ਹੋ ਕੇ ਪਰਾਈਆਂ ਇਸਤਰੀਆਂ ਨੂੰ ਤੱਕਦਾ ਹੈ। ਤੱਕਣੀ ਦੋ ਤਰ੍ਹਾਂ ਦੀ ਹੈ, ਇੱਕ ਤਾਂ ਨਿਰੰਕਾਰ ਦੀ ਕੁਦਰਤ ਨੂੰ ਦੇਖਣਾ ਤੇ ਇੱਕ ਤੱਕਣੀ ਹੈ ਵਾਸ਼ਨਾ ਵਸ ਹੋ ਕੇ। ਕਿਉਂਕਿ ਕਿਸੇ ਦੀ ਕਹੀ ਸੁਣੀ ਗੱਲ ਤੇ ਦਾਸ ਵਿਸ਼ਵਾਸ ਨਹੀਂ, ਖੁਦ ਦੀ ਪ੍ਰੈਕਟੀਕਲ ਲਾਈਫ ਤੇ ਕਰਦਾ ਹੈ।
ਵਾਸ਼ਨਾ ਅਧੀਨ ਹੋ ਕੇ ਤੱਕੋਗੇ ਨਜ਼ਰੀਆ ਹੋਰ ਹੋਏਗਾ, ਕੁਦਰਤ ਦੇ ਅਧੀਨ ਹੋ ਕੇ ਤੱਕੋਗੇ ਨਜ਼ਰੀਆ ਹੋਰ ਹੋਏਗਾ। ਵਾਸ਼ਨਾ ਅਧੀਨ ਤਾਂ ਕਾਮ ਦੀ ਵਾਸ਼ਨਾ ਜਾਗ ਜਾਂਦੀ ਹੈ, ਤੇ ਜਦੋਂ ਕੁਦਰਤ ਦੇ ਅਧੀਨ ਚੱਲੋਗੇ ਤੇ ਛੋਟੀ ਧੀ ਦਿਖੇਗੀ, ਬਰਾਬਰ ਦੀ ਭੈਣ ਦਿਖੇਗੀ, ਵੱਡੀ ਮਾਂ ਦਿਖੇਗੀ ਤੇ ਬਜ਼ੁਰਗ ਮਾਤਾ ਦਾਦੀ ਦਿਖੇਗੀ, ਜਦੋਂ ਕੁਦਰਤ ਦੇ ਅਧੀਨ ਚੱਲੇਗਾ। ਤੇ ਜਦੋਂ ਵਾਸਨਾ ਅਧੀਨ ਚੱਲੇਗਾ ਕਹਿੰਦੇ ਕਿ ਕੋਈ ਵੀ ਰੂਪ ਨਹੀਂ ਦਿਖੇਗਾ ਫਿਰ। ਇਹ ਫਿਰ ਤਾਂ ਸਤਿਗੁਰੂ ਕਹਿੰਦੇ ਨੇ ਜਿਵੇਂ ਹਲਕਿਆ ਕੁੱਤਾ ਹੁੰਦਾ, ਹਲਕੇ ਕੁੱਤੇ ਵਾਲੀ ਗੱਲ ਹੋ ਜਾਂਦੀ ਹੈ, ਇਸ ਮਾਲਕ ਨੂੰ ਵੀ ਕੱਟਣ ਤੋਂ ਨਹੀਂ ਪਿੱਛੇ ਹਟਦਾ। ਇਹ ਜਾਣ ਸਮਝਦਾ ਵੀ ਮੈਨੂੰ ਪਤਾ ਹੈ, ਨਿਰੰਕਾਰ ਨੂੰ ਨਹੀਂ ਪਤਾ। ਤੇ ਸਤਿਗੁਰੂ ਕਹਿੰਦੇ ਨੇ ਅਣਖ ਪੜਦੇ ਮੈਂ ਕਮਾਵਾ ਵਿਕਾਰ ਖਿਨ ਮੈਂ ਪ੍ਰਗਟ ਹੋਏ ਸੰਸਾਰ। ਚੰਗੇ ਕਰਮ ਕਰ ਲੈ, ਮੰਦੇ ਕਰਮ ਕਰ ਲੈ, ਇੱਕ ਦਿਨ ਪ੍ਰਗਟ ਜਹਾਨ ਚ ਹੋ ਜਾਣੇ ਨੇ। ਉਹ ਸਤਿਗੁਰੂ ਦੇ ਹੱਥ ਢੱਕ ਵੀ ਲੈਂਦਾ ਪਰਦੇ। ਅਜਾਮਲ ਪਾਪੀ ਜਗ ਜਾਣੈ ਨਿਮਖ ਮੈਂ ਨਿਸਤਾਰਾ, ਆਪਣੇ ਪੁੱਤਰ ਦਾ ਨਾਮ ਲੈਂਦਾ ਲੈਂਦਾ ਹੀ ਨਰਾਇਣ ਨੂੰ ਪ੍ਰਗਟ ਕਰਕੇ ਅਜਾਮਲ ਪਾਪੀ ਤਰ ਸਕਦਾ ਤੇ ਮਨੁੱਖ ਤੇਰੇ ਪਰਦੇ ਕਿਉਂ ਨਹੀਂ ਕੱਜ ਸਕਦਾ? ਬਈ ਸ਼ਰਤ ਕੀ ਹੈ? ਆਪਣਾ ਆਪ ਸਤਿਗੁਰੂ ਅੱਗੇ ਹਾਰ ਜਾ। ਪਰ ਅਸੀਂ ਆਪਣਾ ਆਪ ਨਹੀਂ ਹਾਰਨਾ ਚਾਹੁੰਦੇ। ਸਤਿਗੁਰੂ ਕਹਿੰਦੇ ਨੇ ਰਾਤ ਨੂੰ ਜਾਗਦਾ ਹੈ ਮਾੜਾ ਤਨ ਤੱਕਣ ਲਈ, ਮਾੜਾ ਧਨ ਤੱਕਣ ਲਈ। ਪ੍ਰਭ ਜਾਣੈ ਪ੍ਰਾਣੀ, ਨਿਰੰਕਾਰ ਸਾਰੇ ਪ੍ਰਾਣੀਆਂ ਨੂੰ ਜਾਣਦਾ, ਕਿਹੜੀ ਤੱਕਣੀ ਕਿਹੋ ਜਿਹੀ ਹੈ, ਕੋਈ ਬੋਲੀ ਤਾਂ ਨਹੀਂ ਤੱਕਣੀ ਦੀ। ਮਾਈਂਡ the sense of humour ਹੈ, ਇਹ ਨਿਰੰਕਾਰ ਨੂੰ ਪਤਾ ਹੈ, ਨਿਰੰਕਾਰ ਨੂੰ ਬੋਲੀ ਨਹੀਂ ਪਤਾ। ਉਹਨੇ ਸੈਂਸ ਦੇਖਣੀ ਹੈ ਤੇਰੀ, ਭਾਈ ਇਹ ਸੈਂਸ ਹੈ। ਤੱਕੈ ਨਾਲ ਪਰਾਈਆਂ ਦੂਜੀਆਂ ਧੀਆਂ ਭੈਣਾਂ ਨੂੰ, ਇੱਥੇ ਤੱਕ ਅੱਜ ਕਹਿ ਲਈਏ ਨਾ, ਜਿਹੜੇ ਅਸੀਂ ਛੋਟੇ ਛੋਟੇ ਕਾਂਡ ਹੁੰਦੇ ਦੇਖਦੇ ਹਾਂ, ਬੱਚਿਆਂ ਦੀ ਬੇਪੱਤੀ ਹੁੰਦੀ ਦੇਖਦੇ ਹਾਂ, ਬੱਚਿਆਂ ਦੇ ਬਲਾਤਕਾਰ ਹੁੰਦੇ ਸੁਣਦੇ ਹਾਂ, ਨਿਊਜ਼ 'ਚ ਦੇਖਦੇ ਹਾਂ, ਬਸ ਇਸੇ ਗਲਤੀ ਦਾ ਖਾਮਿਆਜਾ ਹੈ। ਤੱਕੈ ਨਾਲ ਪਰਾਈਆਂ ਪਰਾਈਆਂ ਨਾਰਾਂ ਤੱਕਦਾ ਹੈ। ਪ੍ਰਭ ਲੋਕ ਅੰਦਰ ਠਾਣੀ, ਅੰਦਰ ਲੋਕੀ ਵੀ ਮੈਨੂੰ ਕੋਈ ਦੇਖਦਾ ਤਾਂ ਨਹੀਂ, ਪਰ ਉਹ ਨਿਰੰਕਾਰ ਦੇਖਦਾ, ਇਹਨੂੰ ਪਤਾ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਧੂੰਆਂ ਨਿਕਲਦਾ ਕਦੇ ਲੁਕਦਾ ਨਹੀਂ ਹੈ, ਪ੍ਰਗਟ ਹੋ ਜਾਂਦਾ। ਇਸੇ ਤਰ੍ਹਾਂ ਮਨੁੱਖਾ ਤੇਰੇ ਕੰਮ ਵੀ ਪ੍ਰਗਟ ਹੋ ਜਾਣਗੇ। ਲੁਕ ਅੰਦਰ ਠਾਣੀ, ਪਰਾਈਆਂ ਇਸਤਰੀਆਂ ਨੂੰ ਅੰਦਰ ਲੁਕ ਕੇ ਤੱਕਦਾ, ਹਰਜਾਨਾ ਭਰਨਾ ਪਏਗਾ। ਸੰਨੀ ਦੇਨ ਵਿਖਮ ਥਾਏ ਮਿੱਠਾ ਮਦ ਮਾਣੀ, ਜਿਵੇਂ ਔਖੇ ਥਾਂ 'ਚ ਸੰਨ ਲਾਣੀ ਔਖੀ ਹੋ ਜਾਂਦੀ ਹੈ, ਕਹਿੰਦੇ ਇਸੇ ਤਰ੍ਹਾਂ ਪਰਾਈਆਂ ਇਸਤਰੀਆਂ ਲੁੱਕ ਕੇ ਦੇਖਣੀਆਂ ਔਖੀਆਂ ਨੇ, ਪਰ ਇਹ ਸੰਨੀ ਲਾਉਂਦਾ, ਸੰਨ ਲਾ ਲੈਂਦਾ। ਮਿੱਠਾ ਮਦ ਮਾਣੀ, ਇਹ ਮਦ ਭਾਵ ਸ਼ਰਾਬ ਨੂੰ ਮਿੱਠਾ ਪਾਣੀ ਸਮਝਦਾ ਹੈ। ਕਿਸੇ ਨੂੰ ਸ਼ਰਾਬੀ ਨੂੰ ਪੁੱਛ ਕੇ ਦੇਖ ਲੈਣਾ, ਕਹਿਣਾ ਜੀ ਇਹਦੇ ਵਰਗਾ ਤਾਂ ਅੰਮ੍ਰਿਤ ਹੀ ਨਹੀਂ ਹੈ ਉਹਦੇ ਲਈ, ਕਿਉਂਕਿ ਪਾਪ ਬੁਰਾ ਪਾਪੀ ਕੋ ਪਿਆਰਾ।
ਸ਼ਰਾਬੀ ਲਈ ਸ਼ਰਾਬ ਮਾੜੀ ਹੈ, ਮਾਫ ਕਰਨਾ ਚੰਗੀ ਹੈ, ਸਾਡੀ ਨਜ਼ਰ 'ਚ ਮਾੜੀ ਹੈ, ਨਜ਼ਰੀਏ ਦਾ ਫਰਕ ਹੈ। ਦੂਜੀਆਂ ਧੀਆਂ ਭੈਣਾਂ ਤੱਕਣੀਆਂ, ਜਿਹੜਾ ਤੱਕਦਾ ਉਹਦੇ ਲਈ ਚੰਗੀਆਂ ਨੇ, ਪਰ ਸਾਡੇ ਲਈ ਮਾੜੀ ਹੈ, ਸਿਰਫ ਨਜ਼ਰੀਏ ਦਾ ਫਰਕ ਹੈ। ਤੇ ਸਤਿਗੁਰੂ ਕਹਿੰਦੇ ਚੰਗਾ ਨਜ਼ਰੀਆ ਹੀ ਕਰ ਲੈ ਨਾ, ਜਦੋਂ ਤੇਰੀ ਧੀ ਭੈਣ ਵੱਲ ਕੋਈ ਤੱਕਦਾ ਫਿਰ ਤੈਨੂੰ ਮਾੜਾ ਕਿਉਂ ਲੱਗਦਾ? ਇਹੀ ਸਮਝ ਲੈ, ਜਦੋਂ ਤੂੰ ਕਿਸੇ ਦੀ ਧੀ ਭੈਣ ਵੱਲ ਤੱਕੇਗਾ ਉਹੋ ਜਿਹਾ ਮਾੜਾ ਉਹਨੂੰ ਲੱਗੇਗਾ। ਜਦੋਂ ਇਹ ਮੈਂਟੈਲਿਟੀ ਸਾਡੇ ਪੱਲੇ ਪੈ ਗਈ, ਫਿਰ ਅੱਜ ਕੈਮਰਿਆਂ ਦੀ ਲੋੜ ਨਾ ਪੈਂਦੀ, ਕਿਉਂਕਿ ਮੈਂਟੈਲਿਟੀ ਡਾਊਨ ਜਾ ਰਹੀ ਹੈ। ਅੱਜ ਕਹਿ ਰਹੇ ਨਾ ਸਾਇੰਸ ਦੀ ਡਿਵੈਲਪਮੈਂਟ ਕਰ ਰਹੀ ਹੈ, ਮਨੁੱਖ ਦੀ ਇਨਸਾਨੀਅਤ ਵੀ ਸਾਇੰਸ ਹੀ ਗਿਰਾ ਰਹੀ ਹੈ, ਕਿਉਂਕਿ ਇਹਦਾ ਮਿਸਯੂਜ਼ ਜ਼ਿਆਦਾ ਹੋ ਰਿਹਾ, ਸਹੀ ਯੂਜ਼ ਨਹੀਂ ਹੋ ਰਿਹਾ। ਸਤਿਗੁਰੂ ਕਹਿੰਦੇ ਨੇ ਸੰਨੀ ਲਾਉਂਦਾ ਹੈ, ਸੰਨ ਲਾ ਲੈਂਦਾ ਹੈ, ਮਿੱਠਾ ਮਦਮਾਣੀ ਸ਼ਰਾਬ ਵੀ ਪੀਂਦਾ ਹੈ। ਅੱਜ ਛੋਟੇ ਛੋਟੇ ਬੱਚੇ ਵੀ ਸ਼ਰਾਬ ਪੀ ਲੈਂਦੇ ਨੇ, ਬੀੜੀਆਂ ਸਿਗਰਟਾਂ ਪੀ ਲੈਂਦੇ ਨੇ ਚੋਰੀ ਛਿਪ ਕੇ, ਵੀ ਮਾਪੇ ਨੂੰ ਨਾ ਪਤਾ ਲੱਗੇ। ਪਰ ਸਤਿਗੁਰੂ ਕੀ ਕਹਿੰਦੇ ਨੇ? ਕਰਮੀ ਆਪੋ ਆਪਣੀ ਆਪੇ ਪਛਤਾਣੀ। ਫਿਰ ਜੇ ਮਾੜਾ ਤੱਕੇਗਾ ਤੇ ਆਪ ਭੁਗਤੇਗਾ। ਫਿਰ ਆਪਾਂ ਕਹਿ ਦਿੰਦੇ ਜੀ ਪਤਾ ਨਹੀਂ ਜੀ ਕੀ ਮਾੜਾ ਹੋ ਗਿਆ, ਨਿਰੰਕਾਰ ਨੇ ਮਾੜਾ ਕੀਤਾ। ਕਹਿੰਦੇ ਮਨ ਦੇਖ ਕਿੱਥੇ ਦੇਖਦਾ ਪਿਆ। ਤੇ ਸਤਿਗੁਰੂ ਨੇ ਬਾਣੀ 'ਚ ਕਿਹਾ ਨਹੀਂ, ਆਪਾਂ ਬਾਣੀ ਪੜ੍ਹਦੇ, ਪੰਜ ਬਾਣੀਆਂ ਦਾ ਨੇਮ ਕਿਉਂ ਹੈ? ਪੰਜਾਂ ਚੋਰਾਂ ਨੂੰ ਠੱਲ ਪਾਉਣ ਲਈ। ਇਹ ਨੇਤਰੋ ਮੇਰੇ ਹੱਥੋਂ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਹੁਣ ਮੇਰੇ ਵਰਗੇ ਅੰਦਰੋਂ ਬਾਣੀ ਪੜ੍ਹਦਾ, ਇਹ ਨੇਤਰੋ ਮੇਰੇ ਹੱਥੋਂ ਮੈਂ ਜੋਤ ਧਰੀ, ਤੇ ਉਧਰੋਂ ਧਿਆਨ ਕਿਧਰੇ ਹੋ ਜਾਏ ਪਰਾਈਆਂ ਇਸਤਰੀਆਂ ਵੱਲ, ਫਾਇਦਾ ਨਹੀਂ ਹੈ, ਕੋਈ ਫਾਇਦਾ ਨਹੀਂ ਗੁਰਬਾਣੀ ਪੜ੍ਹੀ ਦਾ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਕਰਮੀ ਆਪੋ ਆਪਣੀ ਆਪੇ ਪਛਤਾਣੀ, ਆਪਣੇ ਕੀਤੇ ਕਰਮ ਆਪ ਭੁਗਤਣੇ ਪੈਂਦੇ ਨੇ, ਆਪ ਪਛਤਾਣਾ ਪੈਂਦਾ ਹੈ। ਅਜਰਾਇਲ ਫਰਿਸ਼ਤਾ ਤਿਲ ਪੀੜੇ ਘਾਣੀ। ਕਹਿੰਦੇ ਜਿਵੇਂ ਤਿਲਾਂ ਨੂੰ ਘਾਣੀ ਦੇ ਵਿੱਚ ਪੀੜਿਆ ਜਾਂਦਾ ਹੈ, ਇਸ ਤਰ੍ਹਾਂ ਕਹਿੰਦੇ ਅਜਰਾਇਲ ਫਰਿਸ਼ਤਾ, ਅਜਰਾਇਲ ਭਾਵ ਮੌਤ ਦਾ ਫਰਿਸ਼ਤਾ ਇਸ ਤਰ੍ਹਾਂ ਤੈਨੂੰ ਪੀੜ ਰਿਹਾ ਹੈ। ਕਦੇ ਸੋਚ ਕੇ ਦੇਖ ਲੈਣਾ, ਸਾਡੀ ਅੱਜ ਉਮਰ 25 ਸਾਲ ਹੋ ਗਈ, 30 ਸਾਲ ਹੋ ਗਈ, 40 ਸਾਲ ਹੋ ਗਈ, ਖੱਟਿਆ ਕੀ ਹੈ? ਕਿਧਰੇ ਸੋਚ ਕੇ ਦੇਖ ਲੈਣਾ ਠੰਡੇ ਦਿਮਾਗ ਦੇ ਨਾਲ, ਕਿਤੇ 10 ਮਿੰਟ ਲਈ ਗੱਲ ਵਿਚਾਰ ਲੈਣੀ, ਕਿਉਂਕਿ 10 ਨੇ ਵਿਚਾਰੀ ਹੈ, ਪਤਾ ਲੱਗ ਜਾਂਦਾ ਹੈ। ਫਿਰ ਆਉਣ ਵਾਲੇ ਟਾਈਮ ਤੋਂ ਡਰਿਆ ਜਾਂਦਾ ਹੈ ਵੀ ਸਤਿਗੁਰੂ ਪਤਾ ਨਹੀਂ ਕਿਹੋ ਜਿਹਾ ਟਾਈਮ ਆ ਰਿਹਾ, ਤੇਰਾ ਭਾਣਾ ਕਿਹੋ ਜਿਹਾ ਵਾਪਰ ਜਾਣਾ, ਕਿਰਪਾ ਰੱਖ। ਫਿਰ ਇੱਕ ਇੱਕ ਸਮਾਂ ਐਂ ਲੱਗੇਗਾ ਜਿਵੇਂ ਪਤਾ ਨਹੀਂ ਕਿੰਨੇ ਕੁ ਸਾਲ ਬੀਤ ਗਏ, ਤੇ ਨਹੀਂ ਤਾਂ ਸਾਨੂੰ ਇਹ ਮੱਧ ਦੇ ਵਿੱਚ ਇਹ ਜਿਹਾ ਲੱਗਦਾ ਵੀ ਸਾਲਾਂ ਬੱਧੀ ਵੀ ਨਹੀਂ ਪਤਾ ਲੱਗਦਾ ਕਦੋਂ ਲੰਘ ਗਿਆ ਟਾਈਮ।
ਜਦੋਂ ਕਹਿੰਦੇ ਇੰਨਾ ਲੱਗਣ ਲੱਗ ਗਿਆ ਨਾ ਵੀ ਇੱਕ ਦਿਨ ਗਿਆ, ਹਾਏ ਇੰਨੀ ਉਮਰ ਮੇਰੀ ਗੁਆਚ ਗਈ, ਕਹਿੰਦੇ ਜਦੋਂ ਇੰਨਾ ਫਰਕ ਪਤਾ ਲੱਗਣ ਲੱਗ ਗਿਆ, ਇੰਨੀ ਫਿਕਰ ਹੋ ਗਈ, ਨਿਰੰਕਾਰ ਮਿਲ ਜਾਏਗਾ, ਦੂਰ ਨਹੀਂ ਹੈ, ਸੁਖੀ ਹੋ ਜਾਏਗਾ ਮਨ ਕਰਕੇ, ਕੋਈ ਦੂਰ ਨਹੀਂ। ਪਰ ਅਜਰਾਇਲ ਫਰਿਸ਼ਤਾ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੈ ਛੱਡ ਸਗਲ ਜੰਜਾਲ। ਕਹਿੰਦੇ ਜਿਹੜਾ ਉਹ ਉਪਜਿਆ ਉਹਨੂੰ ਜਮਾਂ ਦੀ ਫਾਹੀ ਨੇ, ਫਰਿਸ਼ਤੇ ਨੇ ਪੀੜਨਾ ਹੀ ਪੀੜਨਾ ਹੈ। ਜਿਵੇਂ ਘਾਣੀ ਦੇ ਵਿੱਚੋਂ ਤਿਲ ਲੰਘਦੇ ਨੇ, ਤਿਲਾਂ ਦਾ ਤੇਲ ਬਣਦਾ, ਸਤਿਗੁਰੂ ਕਹਿੰਦੇ ਨੇ ਇਸ ਤਰ੍ਹਾਂ ਭਾਈ ਤੇਰੇ ਕਰਮਾਂ ਦਾ ਤੇਲ ਬਣ ਜਾਣਾ, ਜਿਹੜੇ ਚੰਗੇ ਨੇ ਤੇ ਕਿਹੜੇ ਮਾੜੇ ਨੇ ਇੱਕ ਸਕਿੰਟ 'ਚ ਕਲੀਅਰ ਹੋ ਜਾਣਗੇ। ਇਹੀ ਸਤਿਗੁਰੂ ਕਹਿੰਦੇ ਨੇ ਪਰਾਇਆਂ ਨੂੰ ਮਾੜਾ ਤੱਕੇਗਾ ਤੇ ਨਿਰਣਾ ਮਾੜਾ ਮਿਲੇਗਾ। ਇਹ ਕਰ ਕਰੇ ਸੋ ਇਹ ਕਰ ਪਾਏ, ਨਿਰਣਾ ਆਪ ਭੁਗਤ ਲਏਗਾ, ਕਿਸੇ ਨੇ ਨਹੀਂ ਭੁਗਤਣਾ, ਤੂੰ ਆਪ ਦੇਏਗਾ। ਇਹੀ ਬੇਨਤੀ ਹੈ, ਅਸੀਂ ਪਰਾਇਆਂ ਨੂੰ ਤੱਕਣ ਤੋਂ ਪਹਿਲਾਂ ਇਹ ਸਤਿਗੁਰੂ ਦਾ ਉਪਦੇਸ਼ ਹਿਰਦੇ 'ਚ ਵਸਾ ਲਈਏ, ਤੱਕੈ ਨਰ ਪਰਾਈਆਂ ਲੋਕ ਅੰਦਰ ਖਾਣੀ, ਕਰਮੀ ਆਪੋ ਆਪਣੀ ਆਪੇ ਪਛਤਾਣੀ। ਬਸ ਇੰਨਾ ਕੁ ਫਰਮਾਨ ਕਿਧਰੇ ਜ਼ਿੰਦਗੀ 'ਚ ਵਸ ਜਾਏ, ਫਿਰ ਸਾਨੂੰ CCTV ਕੈਮਰੇ ਦੀ ਲੋੜ ਨਹੀਂ ਪਏਗੀ। ਅੱਜ ਕੱਲ੍ਹ ਸਾਨੂੰ ਗੁਰਦੁਆਰੇ ਦੀ ਵੀ ਲੋੜ ਪੈ ਰਹੀ ਹੈ, ਬੜਾ ਮੰਦਭਾਗੀ ਦਸ਼ਾ ਸਾਡੀ। ਕਿਉਂ ਪੈ ਰਹੀ ਹੈ? ਇਸੇ ਕਾਰਨ ਕਰਕੇ ਸਤਿਗੁਰੂ ਦੀ ਬਾਣੀ ਨਹੀਂ ਅਸੀਂ ਪੜ੍ਹੀ, ਮੰਨੀ ਨਹੀਂ ਹੈ, ਪੜ੍ਹੀ ਤਾਂ ਛੱਡ ਹੀ ਦਿਓ, ਮੰਨੀ ਵੀ ਨਹੀਂ ਹੈ ਅਸੀਂ ਸੁਣ ਕੇ ਕਦੇ। ਸੋ ਦਾਸ ਉਮੀਦ ਕਰਦਾ ਵੀ ਇਹ ਗੁਰੂ ਦਾ ਫਰਮਾਨ ਜ਼ਿੰਦਗੀ 'ਚ ਜ਼ਰੂਰ ਕਮਾਓਗੇ, ਕੰਮ ਆਏਗਾ। ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤੇ ਸਤਿਗੁਰੂ ਧੰਨ ਗੁਰੂ ਰਾਮਦਾਸ ਗੁਰੂ ਅਰਜਨ ਸਾਹਿਬ ਜੀ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ। ਵੱਧ ਘੱਟ ਬੋਲਿਆ ਦਾਸ ਦਾ ਨਾਚ ਟਾਲ ਫਿਰ ਸਾਧ ਸੰਗਤ ਦਿਓ ਸੀਸ। ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।